ਹਾਂ ਪੁੱਤ, ਜਾਨਾ ਕਾਲਜ?
ਹਾਂ ਬਾਪੂ, ਜਾਨਾ।
ਪੁੱਤ, ਮਨ ਲਾ ਕੇ ਪੜ੍ਹਿਆ ਕਰ, ਪੜ੍ਹਾਈ ਕੰਮ ਆਊ, ਇਹੀ ਗਰੀਬੀ ਬੰਦੇ ਅਸਲੀ ਸਾਥੀ ਆ।
ਹਾਂ ਬਾਪੂ, ਮਨ ਲਾ ਕੇ ਪੜ੍ਹਦਾ। ਬਾਪੂ, ਮੈਨੂੰ 30,000 ਰੁਪਏ ਚਾਹੀਦੇ ਸੱਚ।
ਉਹ ਥੋੜਾ ਚਿਰ ਪਹਿਲਾਂ ਤੂੰ ਲੈ ਗਿਆ ਸੀ 30,000, ਹੁਣ ਕੀ ਕਰਨਾ?
ਉਹ ਤਾਂ ਬਾਪੂ 6 ਮਹੀਨੇ ਲੈ ਪਹਿਲਾਂ ਲੈ ਗਿਆ ਸੀਗਾ ਭੈਣ ਦੇ ਵਿਆਹ ਵੇਲੇ, ਉਹ ਤਾਂ ਪਹਿਲੇ ਸਮੈਸਟਰ ਦੀ ਫੀਸ ਭਰੀ ਸੀ।
ਚੱਲ ਕੋਈ ਨਹੀਂ ਪੁੱਤ, ਮੈਂ ਕੋਈ ਕਰਦਾ ਹੀਲਾ, ਤੇ ਤੂੰ ਮਾੜੀ ਸੰਗਤ 'ਚ ਨਾ ਪਈ, ਮਨ ਲਾ ਕੇ ਪੜ੍ਹੀਂ ਚੰਗਾ।
ਹਾਂ ਬਾਪੂ, ਮਨ ਲਾ ਕੇ ਪੜ੍ਹਨਾ। ਚੱਲ ਤੂੰ ਕਰਦੀ ਫੀਸ ਦਾ ਹੀਲਾ।
ਚੱਲ ਕੋਈ ਨਹੀਂ, ਮੈਂ ਜਾਨਾ ਸ਼ਹਿਰ।
ਚੱਲ ਠੀਕ ਹੈ, ਚੰਗਾ।
ਚੰਗਾ। ਸੌਦਾ ਪੱਤਾ ਹੀ ਮੁੱਕਿਆ ਪਿਆ ਘਰ ਦਾ। ਚੱਲ ਜਾਂਦੇ ਆ ਸ਼ਹਿਰ, ਦੇਖਦੇ ਆ ਕੀ ਕਹਿੰਦਾ ਆੜ੍ਹਤੀਆ।
ਹਰਮਨ, ਉਹ ਪ੍ਰੀਤਮ ਸਿੰਘ ਹਿਸਾਬ ਕਰਨ ਨੂੰ ਕਹਿੰਦਾ ਸੀ, ਕਿਵੇਂ ਕਰਕੇ ਹਿਸਾਬ ਉਹ?
ਹਾਂਜੀ, ਕਰ ਗਿਆ ਹਿਸਾਬ, 2 ਲੱਖ ਰੁਪਏ ਟੁੱਟ ਗਏ ਉਹਦੇ ਕਿੰਨੀ।
2 ਲੱਖ?
ਹਾਂਜੀ।
ਚਲੋ ਉਹ ਤਾਂ ਫਸਲ ਬਹੁਤ ਹੁੰਦੀ, ਉਹ ਤਾਂ ਮੋੜ ਦੂ ਹਨਾ।
ਹਾਂਜੀ।
ਹੋਰ ਆਪਣਾ ਕੰਮ ਕਾਰ ਵਧੀਆ ਚੱਲੀ ਜਾਂਦਾ?
ਹਾਂ, ਵਧੀਆ ਚੱਲੀ ਜਾਂਦਾ ਜੀ।
ਅੱਛਾ, ਤੇ ਬਾਕੀ ਜਿਹੜੇ ਦੂਸਰੇ ਕਹਿੰਦੇ ਸੀ ਉਹ ਵੀ ਕਰਕੇ?
ਉਹ ਅੱਧੇ ਕੁ ਰਹਿ ਗਏ, ਅੱਧੇ ਕੁ ਕਰ ਗਏ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਕੀ ਹਾਲ ਆ ਭੋਲਾ ਸਿਆਂ?
ਵਧੀਆ ਜੀ।
ਕਿਵੇਂ ਆਉਣਾ ਹੋਇਆ ਅੱਜ?
ਪਤਾ ਹੀ ਹੈ ਤੁਹਾਨੂੰ ਯਾਰ, ਤੇ ਉਹ ਕੀ ਕੰਮ ਹੁੰਦਾ ਜੱਟਾਂ ਦਾ।
ਕਿਵੇਂ, ਕੀ ਗੱਲ ਹੋ ਗਈ? ਸੁੱਖਾ?
50-60,000 ਰੁਪਏ ਚਾਹੀਦਾ ਜੀ।
60,000? 60,000 ਰੁਪਏ ਤੂੰ ਕੀ ਕਰਨਾ?
ਉਹ ਜਵਾਕ ਦੀ ਫੀਸ ਜੀ ਭਰਨੀ ਆ ਜੀ।
ਕੱਲ ਪਰਸੋਂ ਦਾ 60,000 ਲੈ ਕੇ ਗਏ ਹੋ ਤੁਸੀਂ ਪਹਿਲਾਂ।
ਸੌਦਾ ਪੱਤਾ ਮੁੱਕਿਆ ਪਿਆ ਜੀ।
ਨਹੀਂ ਨਹੀਂ ਨਹੀਂ, ਇੰਨੇ ਪੈਸੇ ਨਹੀਂ। ਤੁਸੀਂ ਤਾਂ ਦੂਜੇ ਕੁ ਦਿਨ ਆ ਜਾਂਦੇ ਹੋ, 60,000 ਚਾਹੀਦਾ ਜੀ, ਲੱਖ ਚਾਹੀਦਾ ਜੀ। ਪਹਿਲਾਂ ਤੁਸੀਂ 15 ਲੱਖ ਰੁਪਏ ਕੁੜੀ ਦੇ ਵਿਆਹ ਤੇ ਲਾਤਾ, 5 ਕਿੱਲੇ ਤੁਹਾਡੇ ਕੋਲੇ ਜ਼ਮੀਨ ਆ।
ਉਹ ਮਜਬੂਰੀ ਹੁੰਦੀ ਆ ਕਰਦੇ।
ਆ ਤੇ ਡੈਰੀ ਦਿਖਾਈ, ਡੈਰੀ ਦਿਖਾਈ ਤੇਰੀ ਡੈਰੀ। ਆ ਦੇਖੀ, ਆ ਸਾਰੇ ਕਲਮ ਤੇਰੀ ਉਹਦੇ ਨਾਲ ਭਰੀਆਂ ਪਈਆਂ ਨੇ, ਦੇਖੀ ਕਾਲੀ ਹੋਈ। ਆ ਸਾਰੀ ਦੇਖੀ, ਆ ਸਾਰੀ ਡੈਰੀ ਤੇਰੀ ਕਾਲੀ ਹੋਈ ਪਈ ਆ, ਸਾਰੀ ਤੇਰੀ ਕਰਮਾਂ ਨਾਲ ਹੀ ਭਰੀ ਪਈ ਆ। ਇੰਨਾ ਖਰਚਾ ਨਾ ਕਰਿਆ ਕਰੋ।
ਮੇਰੀ ਗੱਲ ਸੁਣ ਭੋਲਿਆ, ਚਾਦਰ ਦੇਖ ਕੇ ਪੈਰ ਪਸਾਰਨੇ ਚਾਹੀਦੇ ਆ।
ਉਹ ਤਾਂ ਤੁਹਾਡੀ ਗੱਲ ਠੀਕ ਹੈ ਜੀ, ਹੁਣ ਅਸੀਂ ਕਿਹੜਾ ਰਾਤਾਂ ਨੂੰ ਲੁੱਟ ਕਰਨੇ ਆ, ਘਰ ਦੀਆਂ ਮਜਬੂਰੀਆਂ ਵੀ ਦੇਖੋ।
ਉਹ ਤਾਂ ਤੁਹਾਡੀ ਗੱਲ ਸਹੀ ਆ।
ਨਹੀਂ ਜੀ, ਇੰਨੇ ਪੈਸੇ ਨਹੀਂ ਅਸੀਂ ਦੇ ਸਕਦੇ। ਤੁਸੀਂ ਤਾਂ ਮੁੜ ਕੇ ਝੁੱਗਾ ਚੱਕ ਜੂਗੇ। ਤੁਹਾਡਾ ਕੀ ਭਰੋਸਾ ਜੱਟਾਂ ਦਾ ਹੈ? 4 ਕਿੱਲੇ ਜ਼ਮੀਨ ਹੈ, ਕਿਸੇ ਦਾ 20 ਲੱਖ ਰੁਪਏ ਕਰਜ਼ਾ ਹੋਇਆ।
ਐਂ ਨਾ ਕਰੋ।
ਨਾਲ ਹੀ ਸਾਡੇ ਤੁਹਾਡੇ ਜ਼ਮੀਨ ਦੀ ਨਿਲਾਮੀ ਹੋਊਗੀ ਜੀ। ਹਾਂ, ਇਹ ਸਿੰਘ ਕਰੋ ਇਹਦਾ।
ਕੋਈ ਨਹੀਂ, ਠੇਕੇ ਲੈ ਕੇ ਤਾਰ ਦਾਂਗੇ ਜੀ ਅਗਲੇ ਗੇੜੇ।
ਨਹੀਂ, ਮੇਰੀ ਗੱਲ ਸੁਣ, ਠੇਕੇ ਤਾਂ ਚੱਲ ਮੈਂ ਮੰਨਦਾ ਤੂੰ ਲੈ ਲੇਗਾ ਹੈ। ਹੁਣ ਕੁਦਰਤੀ ਰੱਬ ਦੀ ਮਾਰ ਪੈ ਗਈ, ਕੋਈ ਗੜੇ ਪੈ ਗਏ, ਕੋਈ ਫਸਲ ਨਾ ਹੋਈ, ਸੋਕਾ ਪੈ ਗਿਆ।
ਪਰ ਉਹ ਤਾਂ ਸਾਡੇ ਸਾਰੇ ਮਜਬੂਰੀ।
ਫਿਰ ਪੈਸੇ ਤਾਂ ਮੇਰੇ ਹੀ ਹੋਣਗੇ, ਤੁਸੀਂ ਤਾਂ ਇੱਕ ਵਾਰ ਲੈ ਜਾਓਗੇ ਤੇ ਤਾਰੋਗੇ ਕਿੱਥੋਂ ਫਿਰ?
ਤੁਹਾਡੀ ਤਾਂ ਜੀ ਜ਼ਮੀਨ ਦੀ ਨਿਲਾਮੀ ਹੋਊਗੀ, ਇਹ ਗੱਲ ਪੱਕੀ ਹੈ, ਠੀਕ ਆ?
ਨਾ ਜੀ।
ਹੁਣ ਤੁਸੀਂ ਜਾ ਸਕਦੇ ਹੋ, ਹੁਣ ਤੁਸੀਂ ਜਾ ਸਕਦੇ ਹੋ। ਤੁਹਾਡੇ ਕੀ ਪਤਾ ਦੁੱਧ ਚੁੱਕਾ ਚੱਕ ਜਾਓ।
ਐਂ ਨਾ ਕਰੋ ਜੀ।
ਤੁਹਾਡਾ ਨਹੀਂ ਭਰੋਸਾ ਜੀ, ਨਹੀਂ ਭਰੋਸਾ ਜੀ, ਹੋਰ ਪੈਸੇ ਨਹੀਂ ਦੇ ਸਕਦੇ, ਸਾਡੇ ਹੱਥ ਖੜੇ ਨੇ। ਇੰਨੇ ਇੰਨੇ ਪੈਸੇ ਥੋੜੀ ਹੁੰਦੇ ਜੀ ਤੀਜੇ ਦਿਨ।
ਫਸਲ ਤੋਂ ਬਾਅਦ ਲੈ ਜਾਓ ਨਾ, ਕੋਈ ਨੀ, ਜਦੋਂ ਫਸਲ ਆਊ ਉਸ ਤੋਂ ਬਾਅਦ ਲੈ ਜਾਓ।
ਹਾਂ, ਜਦੋਂ ਤੁਹਾਡੀ ਫਸਲ ਹੋਊਗੀ ਤੁਹਾਡੀ ਫਿਰ ਠੀਕ ਆ। ਨਹੀਂ ਜੀ, ਤੁਹਾਡੀ ਜ਼ਮੀਨ ਦੀ ਨਿਲਾਮੀ ਤਾਂ ਕਰਨੀ ਪਊ, ਮੈਨੂੰ ਪਤਾ ਇੰਨੇ ਕਰਜ਼ੇ ਨਹੀਂ ਲਾਹ ਸਕਦਾ ਕੋਈ। ਨਹੀਂ, ਨਹੀਂ, ਨਹੀਂ।
ਹੋ ਧੀਆਂ ਪੁੱਤ ਹੀ ਪੜ੍ਹਾਏ ਮਸਾਂ ਜਾਂਦੇ ਨੇ, ਇਹ ਹਾਲ ਹੈ ਜੱਟਾਂ ਦੇ ਘਰ ਦਾ।
ਉਹ ਜਿੱਥੇ ਹੁੰਦੀ ਐ ਪਾਬੰਦੀ ਹਥਿਆਰ ਦੀ, ਤੇ ਤੁਸੀਂ ਕਹਿੰਦੇ ਫੈਰ ਕਰਦਾ।
ਕੀ ਦੇ ਕੇ ਕੁੜੀ ਨੂੰ ਸਹੁਰੀਂ ਤੋਰਨਾ, ਓਏ ਕੀ ਦੇ ਕੇ ਕੁੜੀ ਨੂੰ ਸਹੁਰੀਂ ਤੋਰਨਾ, ਉਹ ਨਿੱਤ ਸੋਚਾਂ ਵਿੱਚ ਵਹਿੰਦਾ ਏ।
ਆ ਗਿਆ ਪੁੱਤ?
ਹਾਂ ਬਾਪੂ, ਆ ਗਿਆ। ਬਾਪੂ, ਤੂੰ ਕਾਹਨੂੰ ਕਰੀ ਜਾਂਦਾ, ਮੈਂ ਕਰ ਲੂੰਗਾ।
ਚੱਲ ਕੋਈ ਨਹੀਂ ਪੁੱਤ।
ਲੈ ਬਾਪੂ, ਹਾਂ, ਮੈਂ ਕਰ ਲੂੰਗਾ।
ਨਾ ਨਾ, ਕੋਈ ਨਹੀਂ ਪੁੱਤ।
ਬਾਪੂ, ਮੈਂ ਕਰ ਲੂੰਗਾ, ਮੈਂ ਕਰਦਾ। ਬਾਪੂ, ਉਹ ਫੀਸ ਦਾ ਕੀ ਬਣਿਆ ਅੱਛਾ?
ਪੁੱਤ, ਉਹ ਤਾਂ ਆੜ੍ਹਤੀਏ ਜਵਾਬ ਦੇ ਗਏ।
ਕਿਵੇਂ, ਕੀ ਕਹਿੰਦੇ?
ਉਹ ਕਹਿੰਦੇ ਤੁਹਾਡੇ ਸਿਰ ਪਹਿਲਾਂ ਹੀ ਬਾਹਲਾ ਕਰਜ਼ਾ ਹੋ ਰਿਹਾ, ਕਹਿੰਦੇ ਬਸ ਸਾਡੇ ਤਾਂ ਜਵਾਬ ਆ ਕਹਿੰਦੇ।
ਹੁਣ ਫਿਰ ਬਾਪੂ?
ਚੱਲ ਕੋਈ ਨਹੀਂ ਪੁੱਤ, ਮੈਂ ਵਪਾਰੀਆਂ ਨੂੰ ਕਿਹਾ, ਆਪਾਂ ਫੋਰਡ ਵੇਚ ਦਿੰਦੇ ਆਪਣਾ।
ਨਾ ਬਾਪੂ, ਫੋਰਡ ਨਹੀਂ ਵੇਚਦੇ ਆਪਾਂ, ਮੈਂ ਪੜ੍ਹਾਈ ਛੱਡ ਦੂੰਗਾ।
ਨਾ ਨਾ ਪੁੱਤ, ਪੜ੍ਹਾਈ ਨਹੀਂ ਛੱਡਣੀ, ਤੇਰੇ ਕੰਮ ਆਊ ਪੜ੍ਹਾਈ ਤਾਂ, ਜ਼ਿੰਦਗੀ ਆ।
ਬਾਪੂ।
ਹਾਂ ਪੁੱਤ।
ਉਹ ਟਰੈਕਟਰ ਲੈਣ ਆਉਣਾ ਸੀਗਾ, ਲੈਣ ਨਹੀਂ ਆਏ ਟਰੈਕਟਰ?
ਹਾਂ ਪੁੱਤ, ਉਹ ਆਏ ਨਹੀਂ ਯਾਰ, ਉਹਨਾਂ ਨੂੰ ਕੱਲ੍ਹ ਫੋਨ ਕਰਿਆ ਸੀਗਾ ਟਰੈਕਟਰ ਵਾਲੇ।
ਕੀ ਟਾਈਮ ਦਿੱਤਾ ਜੀ ਉਹਨਾਂ ਨੂੰ?
ਬਸ ਟਾਈਮ ਨਾਲ ਹੀ ਕਿਹਾ ਸੀ ਵੀ ਆ ਜਾਓ, ਘਰੇ ਹੀ ਹੋਵਾਂਗੇ।
ਉਹ ਆ ਗਏ।
ਉਹ ਆ ਗਏ ਹਨਾ, ਲੱਗਦੇ ਤਾਂ ਉਹੀ ਨੇ।
ਹਾਂ, ਉਹੀ ਹੈ।
ਹੋਰ ਜੀ?
ਵਧੀਆ, ਹੋਰ ਜੀ?
ਵਧੀਆ ਜੀ, ਵਧੀਆ। ਆਪਣਾ ਟਰੈਕਟਰ ਸੁਣਿਆ ਸੀ ਵਿਕਾਊ ਆ।
ਹਾਂ, ਹੈਗਾ ਜੀ, ਵਿਕਾਊ।
ਆਹੀ ਆ?
ਆਹੀ ਹੈ ਜੀ।
ਆਹੀ ਹੈ ਜੀ।
ਕਿਹੜਾ ਮਾਡਲ ਆ?
ਕਿਹੜਾ ਪੁੱਤ? ਕਿੰਨੇ ਮਾਡਲ ਆ?
91 ਮਾਡਲ। 91 ਮਾਡਲ ਹੈ ਜੀ, ਸਾਰੀ ਸਰਵਿਸ ਹੋਈ ਹੋਈ ਹੈ, ਸਾਰਾ ਕੁਝ ਠੀਕ ਹੈ ਜੀ, ਸਟਾਰਟ ਕਰਕੇ ਦੇਖ ਲਓ, ਜਮਾ ਓਕੇ ਹੈ ਜੀ।
ਉਹ ਤਾਂ ਵਧੀਆ ਪਿਆ ਯਾਰ, ਹਨਾ ਬਿੰਦੇ? ਚੱਲ ਦੇਖ ਟਰੈਕਟਰ ਬਹਿ ਕੇ।
ਓਕੇ ਜੀ ਸਾਰਾ ਕੁਝ ਜੀ।
ਲੈ ਦੇਖ, ਮਾਰ ਸੈਲਫ। ਟਰੈਕਟਰ ਵਧੀਆ ਜੀ ਜਮਾ।
ਨਾ, ਟਰੈਕਟਰ ਤਾਂ ਵਧੀਆ ਜੀ, ਕੋਈ ਕਮੀ ਨਹੀਂ ਟਰੈਕਟਰ।
ਫਿਰ ਰੇਟ ਰੂਟ ਦੱਸੋ ਫਿਰ ਕਿਵੇਂ?
ਰੇਟ ਤਾਂ ਜੀ 1.35 ਹੈ ਜੀ।
1.35 ਹੈ। ਚਲੋ 1.25 ਦੇ ਸਾਈ ਚੱਕੋ, ਨਾ ਤੇਰੀ ਨਾ।
ਉਹ ਆ, ਬਾਕੀ ਤੁਹਾਨੂੰ ਕੱਲ੍ਹ ਨੂੰ ਮਿਲ ਜਾਣਗੇ ਜਿਹੜੇ ਬਾਕੀ ਨੇ ਕਰਨਾ।
ਕਿੰਨੇ ਦਿਨਾਂ ਤੱਕ ਜੀ?
ਕੱਲ੍ਹ ਨੂੰ ਭਾਵੇਂ ਅੱਜ ਨਹੀਂ, ਸਵੇਰੇ ਪਰਸੋਂ ਹੀ।
ਜ਼ਰੂਰੀ ਹੈ।
ਫੀਸ ਭਰਨੀ ਆ ਜੀ ਮੁੰਡੇ ਦੀ, ਤਾਂ ਕਰਕੇ ਇਸ ਤਰ੍ਹਾਂ।
ਕੋਈ ਨਹੀਂ, ਤੜਕੇ ਕਰ ਲਾਂਗੇ।
ਠੀਕ ਹੈ ਜੀ।
ਚੱਲ ਫਿਰ ਬਿੰਦੇ, ਮਾਰ ਸੈਲਫ।
ਜੱਟ ਹੱਸਦਾ ਏ, ਜੱਟ ਜੱਚਦਾ ਏ, ਜੱਟ ਗਾਉਂਦਾ ਏ, ਜੱਟ ਨੱਚਦਾ ਏ। ਕਿੰਜ ਸੀਨਾ ਚੀਰ ਦਿਖਾਵੇ ਕਿ ਜੱਟ ਕਿਹੜੇ ਹਾਲ 'ਚ ਵਸਦਾ ਏ। ਪਹਿਲਾਂ ਛੋਟੀ ਭੈਣ ਵਿਆਹੀ, ਫੇਰ ਬੈਂਕ ਦੀ ਕਿਸ਼ਤ ਵੀ ਲਾਹੀ। ਪਹਿਲਾਂ ਛੋਟੀ ਭੈਣ ਵਿਆਹੀ, ਫੇਰ ਬੈਂਕ ਦੀ ਕਿਸ਼ਤ ਵੀ ਲਾਹੀ। ਨਹੀਂ ਲੱਥਿਆ ਸਿਰ ਤੋਂ ਕਰਜ਼ਾ ਮਿੱਟੀ ਵਿੱਚ ਮਿੱਟੀ ਹੋ ਕੇ, ਨਾ ਲੱਥਿਆ ਸਿਰ ਤੋਂ ਕਰਜ਼ਾ ਮਿੱਟੀ ਵਿੱਚ ਮਿੱਟੀ ਹੋ ਕੇ। ਪੁੱਤ ਵਰਗਾ ਫੋਰਡ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ, ਪੁੱਤ ਵਰਗਾ ਫੋਰਡ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ।
ਬਾਪੂ, ਬਾਪੂ।
ਹਾਂ ਪੁੱਤ।
ਲੱਗਦਾ ਬਾਪੂ ਆੜ੍ਹਤੀਏ ਦੀ ਗੱਡੀ ਆ ਗਈ।
ਕਿੱਥੇ ਪੁੱਤ?
ਉਹ ਨਹੀਂ ਬਾਪੂ।
ਉਹ ਤੇਰਾ।
ਬਾਪੂ। ਬਾਪੂ। ਐ ਬਾਪੂ, ਖੜਾ ਹੋ।
ਪੁੱਤ ਖੜ ਜਾ, ਤੂੰ ਗੱਲ ਕਰ ਇਹਨਾਂ ਨਾਲ, ਆਉਣਾ ਮੈਂ।
ਕਿੱਥੇ ਜਾਣਾ ਬਾਪੂ ਤੂੰ?
ਆਉਣਾ ਮੈਂ, ਪਾਣੀ ਪੀਣਾ ਪੁੱਤ। ਫੇਰ ਰੱਬਾ, ਜਿਹੜੀ ਤੰਗੀ ਮੈਂ ਦੇਖੀ ਆ, ਮੇਰੇ ਪੁੱਤ ਨੂੰ ਨਾ ਦੇਖਣੀ ਪਵੇ। ਬਸ ਹੁਣ ਤਾਂ ਇੱਕੋ ਹੀ ਹੱਲ ਆ।
ਤੇ ਭਾਰੇ ਸਭ ਪਾਸਿਆਂ ਤੋਂ ਹਾਰੇ, ਦਾਤਾ ਜੀ ਮਿਹਰ ਕਰੋ, ਦਾਤਾ ਜੀ।
ਬਾਪੂ, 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 ਤੇਰੇ ਬਿਨਾਂ ਮੈਂ ਕੀ ਕਰੂੰ? ਕੀ ਕਰੂੰ ਮੈਂ ਤੇਰੇ ਬਿਨਾਂ?